ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਆ ਤੀਰ ਸਿੰਘ ਸਲੇਰ। ਅਸੀਂ ਖੜੇ ਆ ਜੀਰਾ, ਜਿੱਥੇ ਅੱਜ ਸੀਮਾ ਵਿੱਜ ਦੀ ਮਿੱਠੀ ਯਾਦ ਵਿੱਚ ਜਿਹੜਾ ਅੱਜ ਖੂਨਦਾਨ ਕੈਂਪ ਅੱਜ ਦਾ ਲਗਾਇਆ ਜਾ ਰਿਹਾ। ਇਸ ਵਕਤ ਅਸੀਂ ਜੀਰਾ ਖੜੇ ਆ ਤਾਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਅਹ, ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵਾ ਜਿਹੜਾ ਖੂਨਦਾਨ ਨੂੰ ਲੈ ਕੇ। ਗੱਲਬਾਤ ਵੀ ਕਰਾਂਗੇ।
ਅ, ਮੈਂ ਸੁਖਦੇਵ ਬਿੱਟੂ ਵਿੱਜ ਜੀ, ਸਾਬਕਾ ਵਾਈਸ ਪ੍ਰਧਾਨ ਨਗਰ ਕੌਂਸਲ ਜੀਰਾ। ਅ, ਮੇਰੀ ਵਾਈਫ ਅੱਜ ਤੋਂ ਚਾਰ ਸਾਲ ਪਹਿਲਾਂ ਅ, ਭਗਵਾਨ ਨੂੰ ਪਿਆਰੇ ਹੋ ਗਏ ਸੀਗੇ ਤੇ ਅਸੀਂ ਹਰੇਕ ਸਾਲ ਹੀ ਮਤਲਬ ਉਹਨਾਂ ਦੀ ਯਾਦ ਵਿੱਚ ਜਦੋਂ ਵੀ ਉਹਨਾਂ ਦੀ ਡੈਥ ਐਨਵਰਸਰੀ ਹੁੰਦੀ ਹੈ ਤਾਂ ਅਸੀਂ ਉਹਨਾਂ ਦੇ ਬਲੱਡ ਡੋਨੇਟ ਦਾ ਜਿਹੜਾ ਉਹ ਕੈਂਪ ਲਗਾਉਂਦੇ ਆ। ਮਤਲਬ ਇਹ ਨਾ ਉਹ ਜਾਣ ਵਾਲੇ ਤੇ ਚਲੇ ਗਏ, ਉਹਨਾਂ ਆਉਣਾ ਨਹੀਂ, ਪਰ ਇਹ ਹੈ ਵੀ ਚਲੋ ਉਹਨਾਂ ਦੀ ਯਾਦ ਵਿੱਚ ਕੁਝ ਲੋਕਾਂ ਦਾ ਤਾਂ ਭਲਾ ਹੋ ਸਕੇ। ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹਰੇਕ ਸਾਲ ਵੱਧ ਤੋਂ ਵੱਧ। ਪਿਛਲੇ ਸਾਲ ਅਸੀਂ ਇੱਕ ਸੌ ਤੇਤੀ ਯੂਨਿਟ ਜਿਹੜੇ ਆ ਉਹ ਬਲੱਡ ਇਕੱਠਾ ਕੀਤਾ ਸੀ। ਇਸ ਸਾਲ ਸਾਡਾ ਟਾਰਗੇਟ ਡੇਢ ਸੌ ਤੋਂ ਉੱਪਰ ਹੈ, ਡੇਢ ਸੌ ਯੂਨਿਟ ਜਿਹੜਾ ਉਹ ਕਰਾਂਗੇ, ਉਹ ਮਤਲਬ ਇਸ ਤੋਂ ਅਸੀਂ ਵਧਾਵਾਂਗੇ। ਬਸ ਇਹਦੇ ਨਾਲ ਜਿਹੜਾ ਚਲੋ ਉਹਨਾਂ ਦੀ ਆਤਮਾ ਨੂੰ ਵੀ ਸ਼ਾਂਤੀ ਮਿਲੇ ਤੇ ਬਾਕੀ ਜਿਹੜਾ ਬਲੱਡ ਇਹ ਵਰਤਣਗੇ ਉਹ ਵੀ ਇਹਨਾਂ ਨੂੰ ਮਤਲਬ ਅਸੀਸਾਂ ਦੇਣਗੇ।
ਅੱਜ ਜੋ ਖੂਨਦਾਨ ਕੈਂਪ ਲਾਇਆ ਜਾ ਰਿਹਾ, ਇਹ ਐਨਜੀਓ ਕੋਆਰਡੀਨੇਸ਼ਨ ਕਮੇਟੀ ਵੱਲੋਂ ਔਰ ਬਿੱਟੂ ਵਿੱਜ ਦੀ ਵਾਈਫ ਦੀ ਯਾਦ ਵਿੱਚ ਹਰ ਸਾਲ ਲਗਾਉਂਦੇ ਆ। ਬਹੁਤ ਵਧੀਆ ਉਪਰਾਲਾ, ਕਿਉਂਕਿ ਖੂਨਦਾਨ ਇੱਕ ਉਹ ਦਾਨ ਹੈ ਕਿ ਜਿਹੜਾ ਇੱਕ ਜੀਵਨ ਦਾਨ ਹੈ, ਕਿਸੇ ਨੂੰ ਜੀਵਨ ਦੇਣਾ, ਕਿਸੇ ਦੀ ਜਾਨ ਬਚਾਉਣੀ। ਔਰ ਇਹ ਜਿਹੜੀ ਆਪਣਾ ਐਨਜੀਓਜ਼ ਹੈ, ਇਹ ਬੜੇ ਉਪਰਾਲੇ ਕਰਦੇ ਹਰ ਪੱਖ ਤੋਂ ਹੀ, ਕਿਉਂਕਿ ਇਹਨਾਂ ਦਾ ਕੰਮ, ਕਿਉਂਕਿ ਇਹਨਾਂ ਨੂੰ ਪ੍ਰਮਾਤਮਾ ਦੀ ਬਖਸ਼ਿਸ਼ ਹੈ ਕਿ ਕੁਦਰਤੀ ਲਵੀ ਜਿਹੜੀ ਜਦੋਂ ਕਿਰਪਾ ਹੁੰਦੀ ਕੋਈ ਉਹ ਸਮਾਜ ਸੇਵੀ ਚ ਵੜਦਾ ਹੀ ਉਹ ਆ। ਸਮਾਜ ਸੇਵੀ ਕਰਨਾ ਜਿਹੜਾ ਸਮਾਜ ਸੇਵਾ ਬਹੁਤ ਵੱਡਾ ਪੁੰਨ ਹੈ। ਇਸ ਕਰਕੇ ਅੱਜ ਮੈਂ ਮੈਨੂੰ ਮੌਕਾ ਮਿਲਿਆ ਕਿ ਇੱਕ ਚੰਗੀ ਜਿਹੜੀ ਸੋਚ ਵਾਲੇ ਲੋਕਾਂ ਨਾਲ ਮਿਲਣ ਦਾ। ਔਰ ਜੋ ਖੂਨਦਾਨ ਕੈਂਪ ਲੱਗ ਰਿਹਾ ਹੈ, ਇਹਦੇ ਵਿੱਚ ਇਹ ਹੈ ਸਾਰੇ ਸ਼ਹਿਰ ਬੜਾ, ਸਾਰੇ ਹੀ ਲੋਕ ਬੜਾ ਧੂਮਧਾਮ ਨਾਲ ਪਹੁੰਚੇ ਆ। ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਭੁੱਲਰ, ਪ੍ਰਧਾਨ ਪ੍ਰਕਿਰਤੀ ਕਲੱਬ ਜੀਰਾ। ਇਹ ਅੱਜ ਤੋਂ ਚਾਰ ਸਾਲ ਪਹਿਲਾਂ ਸਾਡੀ ਛੋਟੀ ਭੈਣ ਸੀਮਾ ਵਿੱਜ, ਧਰਮ ਪਤਨੀ ਸ਼੍ਰੀ ਬਿੱਟੂ ਵਿੱਜ, ਅਹ ਸਾਬਕਾ ਵਾਈਸ ਪ੍ਰਧਾਨ ਨਗਰ ਕੌਂਸਲ ਜੀਰਾ, ਉਹ ਸਵਰਗਵਾਸ ਹੋ ਗਏ ਸੀ ਤੇ ਬਿੱਟੂ ਵਿੱਜ ਜੀ ਜੋ ਉਹ ਇੱਕ ਬੜੇ ਉੱਘੇ ਸਮਾਜ ਸੇਵੀ ਵੀ ਨੇ ਤੇ ਉਹ ਹਰ ਸਾਲ ਆਪਣੀ ਪਤਨੀ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਬੜਾ ਵਧੀਆ ਉਪਰਾਲਾ ਕਰਦੇ ਨੇ, ਖੂਨਦਾਨ ਕੈਂਪ ਲਗਾਉਂਦੇ ਨੇ ਔਰ ਇਹਦੇ ਵਿੱਚ ਤਕਰੀਬਨ ਡੇਢ ਸੌ ਜਿਹੜੇ ਹੈਗੇ ਨੇ ਯੂਨਿਟ, ਇਸ ਤੋਂ ਵੀ ਜ਼ਿਆਦਾ ਉਹ ਖੂਨ ਜਿਹੜਾ ਉਹ ਕਲੈਕਟ ਕਰਨ ਦਾ ਉਹਨਾਂ ਦਾ ਟੀਚਾ ਹੈ। ਤੇ ਮੈਂ ਬਿੱਟੂ ਵਿੱਜ ਜੀ ਦੇ ਇਸ ਉਪਰਾਲੇ ਦੀ ਬਹੁਤ ਸ਼ਲਾਘਾ ਕਰਦਾ। ਇਹਦੇ ਨਾਲ ਜਿਹੜਾ ਹੈਗਾ ਉਹ ਸਾਰੇ ਲੋਕਾਂ ਨੂੰ ਇਹ ਸੁਨੇਹਾ ਜਾਏਗਾ ਕਿ ਸਾਨੂੰ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਵਧੀਆ ਜਿਹੜੇ ਉਪਰਾਲੇ ਉਹ ਕਰਨੇ।
ਬਾਈ।